ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਇੱਕ ਕਾਮਯਾਬੀ ਹੱਥ ਲੱਗੀ ਹੈ ਕਿ ਨਾਕਾਬੰਦੀ ਦੌਰਾਨ ਲੁਧਿਆਣਾ ਵੱਲੋਂ ਬਿਨਾਂ ਨੰਬਰ ਤੋਂ ਆ ਰਹੀ ਇੱਕ ਕਾਰ ਨੂੰ ਜਦੋਂ ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਤੇ ਤਲਾਸ਼ੀ ਦੌਰਾਨ ਕਾਰ ਦੇ ਵਿੱਚ ਸਵਾਰ ਵਿਅਕਤੀ ਕੋਲੋਂ ਪੰਜ ਸੌ ਗਿਆਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਇਹਨਾਂ ਦੇ ਖਿਲਾਫ ਥਾਣਾ ਗੋਬਿੰਦਗੜ੍ਹ ਦੇ ਵਿੱਚ ਕੇਸ ਦਰਜ ਕੀਤਾ ਗਿਆ ਤੇ ਦੋਵੇਂ ਆਰੋਪੀ ਆਪਸ ਦੇ ਵਿੱਚ ਮਾਮੇ ਭੂਆ ਦੇ ਲੜਕੇ ਦੱਸੇ ਜਾ ਰਹੇ ਨੇ ਤੇ ਆਰੋਪੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜਿਨ੍ਹਾਂ ਕੋਲੋਂ ਪੁੱਛਗਿੱਛ ਹਜੇ ਜਾਰੀ ਹੈ ਤੇ ਉਹਨਾਂ ਕੋਲੋਂ ਹੋਰ ਵੀ ਖੁਲਾਸੇ ਹੋਣ ਦੀ ਪੁਲਿਸ ਨੂੰ ਉਮੀਦ ਹੈ।
ਲੜੀ ਦੇ ਤਹਿਤ ਸੀਆਈਏ ਇੰਚਾਰਜ ਆਕਾਸ਼ ਦੱਤ ਦੀ ਟੀਮ ਨੇ ਇਹਨਾਂ ਦੇ ਸੁਪਰਵਿਜ਼ਨ ਹੇਠ ਇੱਕ ਨਾਕਾ ਲਾਇਆ ਸੀ ਮੰਡੀ ਗੋਬਿੰਦਗੜ੍ਹ ਏਰੀਆ ਦੇ ਵਿੱਚ। ਉੱਥੇ ਨਾਕੇ ਦੇ ਵਿੱਚ ਜਦੋਂ ਇਹਨਾਂ ਨੂੰ ਸਸਪੈਕਟ ਜਿਹੜੇ ਇੱਕ ਗੱਡੀ ਨਜ਼ਰ ਆਈ ਫੋਰਡ ਫੀਗੋ, ਇਹਨਾਂ ਨੇ ਉਸ ਗੱਡੀ ਨੂੰ ਰੋਕਿਆ ਔਰ ਉਸ ਦੀ ਤਲਾਸ਼ੀ ਲਿੱਤੀ। ਉੱਥੇ ਉਹਨਾਂ ਤੋਂ ਅ, ਪੰਜ ਸੌ ਗਿਆਰਾਂ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਜਿਹੜੀ ਕਿ ਬੜੀ ਬਹੁਤ ਵੱਡੀ ਮਾਤਰਾ ਹੈ। ਔਰ ਜਦੋਂ ਇਸ ਦੀ ਇਨਵੈਸਟੀਗੇਸ਼ਨ ਇਹਨਾਂ ਦੀ ਟੀਮ ਨੇ ਦਿੱ- ਕੀਤੀ, ਉਹ ਬੜੀ ਗਹਿਨ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਉਸ ਦਾ ਸਾਰਾ ਐਨਾਲਿਸਿਸ ਕੀਤਾ। ਉਸ ਤੋਂ ਪਤਾ ਲੱਗਾ ਕਿ ਇਹ ਜਿਹੜੇ ਬੰਦੇ ਸੀਗੇ, ਇਹ ਲੁਧਿਆਣਾ ਦੇ ਰਹਿਣ ਵਾਲੇ ਬੰਦੇ ਸੀਗੇ ਔਰ ਲੁਧਿਆਣਾ ਤੋਂ ਇਹ ਅ, ਫਤਿਹਗੜ੍ਹ ਸਾਹਿਬ, ਖੰਨਾ, ਪਟਿਆਲਾ ਔਰ ਆਲੇ ਦੁਆਲੇ ਦੇ ਜਿਹੜੇ ਜ਼ਿਲ੍ਹੇ ਹੈਗੇ, ਉੱਥੇ ਇਹ ਸਪਲਾਈ ਕਰਦੇ ਹੈ। ਸੋ ਇਹ ਕੁਆਂਟੀਟੀ ਬਹੁਤ ਜ਼ਿਆਦਾ ਹੈਗੀ ਔਰ ਉਸ ਹਿਸਾਬ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਜ਼ਿਲ੍ਹੇ ਦੀ ਇਹ ਬਹੁਤ ਵੱਡੀ ਰਿਕਵਰੀ ਹੈ ਔਰ ਸੀਆਈਏ ਟੀਮ ਦੀ ਵੱਡੀ ਕਾਮਯਾਬੀ ਹੈ।
ਇਹਨਾਂ ਤੋਂ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਅ, ਬਿਲਕੁਲ ਜੀ, ਇਹਦੇ 'ਚ ਜਿਹੜੇ ਦੋ ਬੰਦੇ ਫੜੇ ਗਏ ਸੀ ਉਸ ਵੇਲੇ, ਇੱਕ ਸੀਗਾ ਕੁਲਦੀਪ, ਇੱਕ ਚਰਨਜੀਤ, ਜਿਹੜੇ ਲੁਧਿਆਣਾ ਦੇ ਰਹਿਣ ਵਾਲੇ ਹੈ। ਇਹਦਾ ਅ, ਕੁਲਦੀਪ ਤੇ ਦੋ ਮੁਕੱਦਮੇ ਇਸ ਤੋਂ ਪਹਿਲੇ ਵੀ ਹੈਗੇ ਔਰ ਐਨਡੀਪੀਐਸ ਦਾ ਵੀ ਮੁਕੱਦਮਾ, ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ।
ਇਹਨਾਂ ਦਾ ਆਪਸ ਵਿੱਚ ਕੀ ਰਿਲੇਸ਼ਨ ਹੈ ਜੀ?
ਇਹ ਆਪਸ ਦੇ ਵਿੱਚ ਅ, ਦੋ ਯਾਰ ਦੋਸਤ ਹੈ ਜੀ, ਤੋਂ ਮੈਨੂੰ ਲੱਗਦਾ ਹੈ ਕਿ ਜਿਵੇਂ ਕਾਰੋਬਾਰ ਦਾ ਇੱਕ ਗੈਂਗ ਹੁੰਦਾ ਹੈ, ਸੋ ਉਸ ਦੇ ਹੀ ਇਹ ਮੈਂਬਰ ਹੈ। ਔਰ ਇਸ ਦੇ ਇਲਾਵਾ ਅ, ਜਿਹੜੀ ਟੀਮ ਨੇ ਜਿਸ ਹਿਸਾਬ ਨਾਲ ਇਹਨਾਂ ਨੇ ਨਾਕੇ ਲਾਏ ਹੈ, ਕੰਮ ਕੀਤਾ ਹੈ, ਸੋ ਇਹਨਾਂ ਦੀ ਤਾਰੀਫ ਬਣਦੀ ਹੈ, ਬਹੁਤ ਚੰਗਾ ਕੰਮ ਕੀਤਾ ਹੈ।
Jagbani ਟੀਵੀ ਲਈ ਜਗਜੀਤ ਜਟਾਣਾ ਦੀ ਰਿਪੋਰਟ।